ਸਤਿ ਸ੍ਰੀ ਅਕਾਲ, ਮੈਂ ਸੁਰਿੰਦਰ ਸਿੰਘ ਗਰੋਆ। ਕਿਸਾਨਾਂ ਦੀ ਜਦੋਂ ਵੀ ਗੱਲ ਚੱਲਦੀ ਆ, ਧਿਆਨ ਸਿੱਧਾ ਹੀ khanauri ਬਾਰਡਰ ਤੇ ਜਾਂਦਾ ਆ, ਫਿਰ ਸ਼ੰਭੂ ਬੈਰੀਅਰ ਤੇ, ਤੇ ਫਿਰ ਕਿਸਾਨਾਂ ਦੀ ਜਿਹੜੀ ਇੱਕ ਹੋਰ ਵੱਡਾ ਬਹੁਤ ਧੜਾ ਆ, ਉਹਨਾਂ ਦੀ ਅੱਜ ਨੌਂ ਜਨਵਰੀ ਨੂੰ ਮੋਗੇ ਵਿੱਚ ਹੋ ਰਹੀ ਮਹਾਪੰਚਾਇਤ ਉੱਪਰ ਜਾਂਦਾ ਆ। ਇਹ ਤਿੰਨ ਜਗ੍ਹਾ ਦੇ ਉੱਤੇ ਅੰਦੋਲਨ ਚੱਲ ਰਹੇ ਆ। ਸ਼ੰਭੂ ਬੈਰੀਅਰ ਤੇ khanauri ਬਾਰਡਰ ਵਾਲਾ ਜਿਹੜੇ ਦੋ ਫੋਰਮ ਹੈ ਇੱਥੇ ਸੰਘਰਸ਼ ਕਰ ਰਹੇ ਕਿਸਾਨ ਜਥੇਬੰਦੀਆਂ ਦੇ, ਉਹ ਇਕੱਠੇ ਹੋ ਕੇ ਚੱਲ ਰਹੇ ਆ, ਤੇ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਹੈਗਾ ਆ ਅੰਦੋਲਨ, ਉਹ ਉਹ ਅਲੱਗ ਚੱਲ ਰਿਹਾ ਆ। ਦੋਨੋਂ ਹੀ ਦਾਅਵੇ ਕਰ ਰਹੇ ਆ ਕਿ ਸਾਡਾ ਅੰਦੋਲਨ ਦੇਸ਼ ਵਿਆਪੀ ਆ। ਤੇ ਅੱਜ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਨੇ ਟੋਹਾਣੇ ਮਹਾਪੰਚਾਇਤ ਹਰਿਆਣੇ ਵਿੱਚ ਕੀਤੀ ਸੀ, ਤੇ ਅੱਜ ਉਹਨਾਂ ਨੇ ਮੋਗੇ ਦੇ ਵਿੱਚ ਮਹਾਪੰਚਾਇਤ ਬੁਲਾਈ ਆ ਤੇ ਉੱਥੇ ਕਾਫੀ ਵੱਡਾ ਇਕੱਠ ਹੋਇਆ ਆ। ਸ਼ੰਭੂ ਬੈਰੀਅਰ ਤੋਂ ਬਹੁਤ ਮਾੜੀ ਖਬਰ ਆਈ ਆ ਕਿ ਅੱਜ ਸਵੇਰੇ ਤਰਨਤਾਰਨ ਹਲਕੇ ਦੇ ਇੱਕ ਕਿਸਾਨ ਨੇ ਸਲਫਾਸ ਖਾ ਕੇ ਆਤਮ ਹੱਤਿਆ ਕਰ ਲਈ, ਤੇ ਉਸ ਦੀ ਬਾਰੇ ਹੋਰ ਜਾਣਕਾਰੀ ਮਿਲੀ ਆ ਕਿ ਇਹ ਇਸ ਨੂੰ ਇੱਕਦਮ ਉੱਥੋਂ ਰਾਜਪੁਰੇ ਦੇ ਹਸਪਤਾਲ ਲਿਜਾਂਦਾ ਗਿਆ ਤੇ ਉੱਥੋਂ ਫਿਰ ਪਟਿਆਲੇ ਇਹਨੂੰ ਰਜਿੰਦਰਾ ਹਸਪਤਾਲ ਲੈ ਗਏ, ਪਰ ਉਹ ਉੱਥੇ ਬਚ ਨਹੀਂ ਸਕਿਆ। ਇਹ ਕਿਸਾਨ ਕਾਫੀ ਸਮੇਂ ਤੋਂ ਸ਼ੰਭੂ ਬੈਰੀਅਰ ਦੇ ਮੋਰਚੇ ਉੱਪਰ ਆਪਣਾ ਡਟਿਆ ਹੋਇਆ ਸੀ। ਬਹੁਤ ਹੀ ਦੁਖਦਾਈ ਖਬਰ ਆ। ਪਹਿਲਾਂ ਵੀ ਇੱਕ ਕਿਸਾਨ ਜਿਹੜਾ ਆ ਸਲਫਾਸ ਖਾ ਕੇ ਆਤਮ ਹੱਤਿਆ ਕਰ ਚੁੱਕਿਆ ਆ ਇਹਨਾਂ ਮੋਰਚਿਆਂ ਦੇ ਉੱਤੇ। ਹੁਣ ਗੱਲ ਆ ਜਾਂਦੀ ਆ ਵੱਡੇ ਕਿਸਾਨ ਆਗੂ ਜਗਜੀਤ ਸਿੰਘ dallewal ਦੀ। ਉਹਨਾਂ ਦੀ ਸਿਹਤ ਬਹੁਤ ਮਾੜੀ ਹਾਲਤ ਵਿੱਚ ਇਸ ਵੇਲੇ ਆ। ਉਹ ਹੁਣ ਤਾਂ ਬੋਲਣੋਂ ਵੀ ਉਹ ਤਕਰੀਬਨ ਘਟ ਗਏ ਆ, ਤੇ ਉਹਨਾਂ ਨੇ ਜਿਹੜੀਆਂ ਮੁਲਾਕਾਤਾਂ ਆ ਉਹ ਬਿਲਕੁਲ ਹੀ ਬੰਦ ਕਰ ਦਿੱਤੀਆਂ ਆ। ਕੱਲ੍ਹ ਉਹਨਾਂ ਨੇ ਕਿਸੇ ਵੀ ਲੀਡਰ ਨਾਲ ਜਾਂ ਕਿਸੇ ਵੀ ਅਧਿਕਾਰੀ ਨਾਲ ਕਿਸੇ ਨਾਲ ਵੀ ਗੱਲ ਨਹੀਂ ਕੀਤੀ, ਤੇ ਉਹਨਾਂ ਨੇ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ ਨੂੰ ਵੀ ਕਹਿ ਦਿੱਤਾ ਆ ਕਿ ਉਹ ਬਹੁਤੀ ਹੁਣ ਗੱਲ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦਾ ਸਰੀਰ ਬਹੁਤ ਕਮਜ਼ੋਰ ਪੈ ਚੁੱਕਿਆ ਆ। ਐਡੀ ਨਾਜ਼ੁਕ ਹਾਲਤ ਹੈ, ਕਿਸਾਨ ਰੋਸ ਵਿੱਚ ਭਰੇ ਪਏ ਆ, ਤੇ ਕੇਂਦਰ ਸਰਕਾਰ, ਭਾਜਪਾ ਸਰਕਾਰ, ਜਿਹਨੂੰ ਕੁਝ ਸਮੇਂ ਪਹਿਲਾਂ, ਕੁਝ ਸਾਲ ਪਹਿਲਾਂ ਹਿੰਦੂ ਸਿੱਖ ਏਕਤਾ ਦੇ ਨਾਂ ਦੇ ਉੱਤੇ ਪੰਜਾਬ ਵਿੱਚ ਸਾਂਝ ਪਾ ਕੇ ਜਿਹੜੀ ਸੀ ਉਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਚੱਲਦੀ ਰਹੀ, ਉਹ ਹੁਣ ਕਾਂਗਰਸ ਦੇ ਨਾਲੋਂ ਵੀ ਕਿਤੇ ਜ਼ਿਆਦਾ ਪੰਜਾਬ ਵਿਰੋਧੀ ਤੇ ਕਿਸਾਨ ਵਿਰੋਧੀ ਨਜ਼ਰ ਆ ਰਹੀ ਆ, ਕਿਉਂਕਿ ਪੰਜਾਬ ਸਰਕਾਰ ਦੇ ਫੰਡ ਰੋਕੇ ਹੋਏ ਆ, ਕਿਸਾਨਾਂ ਦੀਆਂ ਉਹਨਾਂ ਨੇ ਮੰਗਾਂ ਉੱਪਰ ਗੱਲਬਾਤ ਕਰਨ ਦੇ ਲਈ ਵੀ ਟਾਈਮ ਨਹੀਂ ਦੇ ਰਹੀ ਉਹ। ਇੰਨੀ ਨਾਜ਼ੁਕ ਹਾਲਤ ਆ ਕਿਸਾਨਾਂ ਦੀ, ਐਡਾ ਵੱਡਾ ਸੰਘਰਸ਼ ਆ ਤੇ ਫਿਰ ਵੀ ਉਹ ਜਿਹੜੇ ਆ ਗੱਲਾਂ ਕਰ ਰਹੇ ਆ ਲੇਕਿਨ ਗੱਲਬਾਤ ਨਹੀਂ ਕਰ ਰਹੇ। ਤੇ ਹੁਣ ਸਥਿਤੀ ਇਹ ਬਣੀ ਪਈ ਆ ਕਿ dallewal ਦਾ ਕੀ ਬਣੇਗਾ। ਜੇ ਹਜੇ ਤਾਂ ਲੜਾਈ ਸਾਡੀ ਜਿਹੜੀ ਇਹਨਾਂ ਦੀ ਚੱਲ ਰਹੀ ਆ ਉਹ ਹੈਗੀ ਆ ਕਿ ਕੇਂਦਰ ਸਰਕਾਰ ਜਿਹੜੀ ਆ ਉਹ ਗੱਲਬਾਤ ਕਰੇ, ਅੱਗੇ ਮੰਗਾਂ ਮੰਨ ਹੋਣਾ ਤਾਂ ਉਸ ਤੋਂ ਬਹੁਤ ਗਾਂਹ ਦੀ ਗੱਲ ਆ, ਉਹ ਪਤਾ ਨਹੀਂ ਕਿੰਨਾ ਕੁ ਸਮਾਂ ਲੱਗਣਾ। ਕੁਝ ਕਿਸਾਨ ਨੇਤਾ ਜਿਹੜਾ ਆ ਨੇਤਾ ਆ ਉਹ ਇਹ ਕਹੀ ਜਾ ਰਹੇ ਆ ਐਡੀ ਕਿਹੜੀ ਗੱਲ ਆ, ਇਹ ਪੰਜ ਮਿੰਟ ਲੱਗਣੇ ਆ, ਮੀਟਿੰਗ ਬੁਲਾਉਣ ਕੇਂਦਰ ਸਰਕਾਰ ਕੈਬਨਿਟ ਦੀ, ਉੱਥੇ ਪਾਸ ਕਰਕੇ ਰਾਸ਼ਟਰਪਤੀ ਨੂੰ ਭੇਜ ਦੇਣ, ਉੱਥੇ ਸਾਈਨ ਹੋ ਜਾਣੇ ਆ, ਕਾਨੂੰਨ ਬਣ ਜਾਣਾ ਆ। ਅਸੀਂ ਕਿਹੜਾ ਕੁਝ ਮੰਗਦੇ ਆ, ਇਹ ਤਾਂ ਸਿਰਫ ਕਾਨੂੰਨ ਬਣਾਉਣ ਦੀ ਗੱਲ ਕਰਦੇ ਆ। ਇੰਨਾ ਸੌਖਾ ਇਹ ਨਹੀਂ ਹੈ। ਜੇ ਇਸ ਤਰ੍ਹਾਂ ਅਜੇ ਕਿਸਾਨ ਜਿਹੜੇ ਲੀਡਰ ਆ ਉਹ ਕਿਸਾਨਾਂ ਨੂੰ ਵੀ ਚੰਗੀ ਤਰ੍ਹਾਂ ਸਮਝਾ ਨਹੀਂ ਸਕੇ ਤਾਂ ਇਹ ਹੋਰ ਵੀ ਵੱਡੀ ਦੁੱਖ ਵਾਲੀ ਗੱਲ ਆ, ਕਿਉਂਕਿ ਮੰਗ ਤਾਂ ਠੀਕ ਆ ਕਿ ਕਾਨੂੰਨੀ ਗਰੰਟੀ ਲੈਣ ਦੀ ਗੱਲ ਚੱਲ ਰਹੀ ਆ ਵੀ ਸਰਕਾਰ ਆਲਰੇਡੀ ਐਮ ਐਸ ਪੀ ਐਲਾਨਦੀ ਆ ਤੇ ਉਹਦੇ ਤੇ ਕਾਨੂੰਨੀ ਗਰੰਟੀ ਦਿੱਤੀ ਜਾਵੇ। ਗੱਲ ਇੰਨੀ ਸੌਖੀ ਨਹੀਂ ਹੈਗੀ, ਕਿਉਂਕਿ ਬਹੁਤ ਸਾਰੀਆਂ ਫਸਲਾਂ ਆ ਦੇਸ਼ ਦੇ ਅੰਦਰ ਜਿਨ੍ਹਾਂ ਦਾ ਐਮ ਐਸ ਪੀ ਤਾਂ ਐਲਾਨ ਦਿੱਤਾ ਜਾਂਦਾ ਆ, ਲੇਕਿਨ ਉਸ ਰੇਟ ਦੇ ਉੱਤੇ ਉਹ ਕਣਕ, ਉਹ ਫਸਲਾਂ, ਅਨਾਜ ਜਿਹੜਾ ਆ ਉਹ ਨਹੀਂ ਵਿਕਦਾ, ਕਿਉਂਕਿ ਸਰਕਾਰੀ ਖਰੀਦ ਪੰਜਾਬ ਹਰਿਆਣੇ ਤੋਂ ਬਾਹਰ ਬਹੁਤ ਘੱਟ ਆ, ਹੈ ਹੀ ਨਾ ਹੋਇਆਂ ਵਰਗੀ ਆ। ਤੇ ਹੁਣ ਇਹ ਸਾਰਾ ਜੋ ਸਿਆਪਾ ਜਿਹਨੂੰ ਸਮਝ ਰਹੀ ਆ ਕੇਂਦਰ ਸਰਕਾਰ, ਉਹ ਪ੍ਰਾਈਵੇਟ ਹੱਥਾਂ 'ਚ ਦੇ ਕੇ ਸੁਰਖਰੂ ਹੋਣਾ ਚਾਹੁੰਦੀ ਆ, ਕਿਉਂਕਿ ਉਹਨੂੰ ਲੱਗਦਾ ਆ ਕਿ ਕਿਸਾਨਾਂ ਨੂੰ ਬਹੁਤ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਆ, ਮੁਫਤ ਸਹੂਲਤਾਂ ਬਹੁਤ ਮਿਲ ਰਹੀਆਂ ਆ, ਹੁਣ ਸਾਡੇ ਵੱਸ ਦੇ ਵਿੱਚ ਨਹੀਂ ਹੈ ਕਿ ਅਸੀਂ ਇਸ ਨੂੰ ਹੋਰ ਅੱਗੇ ਜਿਹੜਾ ਆ ਚਲਾ ਰੱਖੀਏ, ਤੇ ਇਸ ਕਰਕੇ ਉਹ ਇਹ ਮੰਗ ਮੰਨਣ ਤੋਂ ਭੱਜ ਰਹੇ ਆ। ਤੇ ਕਿਸਾਨ ਬਹੁਤ ਖੁਸ਼ ਸੀ ਜੀ, ਅਸੀਂ ਦਿੱਲੀ ਇਤਿਹਾਸਕ ਮੋਰਚਾ ਲਾਇਆ, ਸਾਡੀ ਉੱਥੇ ਇਤਿਹਾਸਕ ਜਿੱਤ ਹੋਈ ਤੇ ਅਸੀਂ ਕੇਂਦਰ ਸਰਕਾਰ ਦੇ ਸਾਰੇ ਜਿਹੜੇ ਉਹ ਕਾਨੂੰਨ ਸੀ ਖੇਤੀ ਨਾਲ ਸੰਬੰਧਿਤ ਉਹ ਵਾਪਸ ਕਰਵਾ ਦਿੱਤੇ। ਕਾਹਦੇ ਵਾਪਸ ਕਰਾਏ ਉਹ? ਹੁਣ ਫਿਰ ਮੁੜ ਕੇ ਉਹ ਡਰਾਫਟ ਬਣ ਕੇ ਰਾਜ ਸਰਕਾਰਾਂ ਕੋਲ ਸਾਰੇ ਦੇਸ਼ ਦੇ ਅੰਦਰ ਗਏ ਹੋਏ ਆ ਤੇ ਇਹਨਾਂ ਨੂੰ ਫਟਾਫਟ ਪਾਸ ਕਰੋ ਤੇ ਭੇਜੋ, ਅਸੀਂ ਜਿਹੜਾ ਆ ਇਹ ਕਰਕੇ ਨੋਟੀਫਿਕੇਸ਼ਨ ਤਾਂ ਅਸੀਂ ਇਹਨੂੰ ਕਾਨੂੰਨ ਨੂੰ ਲਾਗੂ ਕਰਨਾ ਆ। ਉਹੀ ਕਾਨੂੰਨ ਆ ਜਿਹੜੇ ਕਿਸਾਨ ਰੱਦ ਕਰਵਾ ਕੇ ਆਏ ਸੀ। ਅੱਜ ਨੌ ਜਨਵਰੀ ਹੋ ਗਈ ਆ ਤੇ ਜਿਹੜਾ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਤੋਂ ਸਮਾਂ ਲਿਆ ਸੀ, ਉਹ ਤਕਰੀਬਨ ਅੱਜ ਜਾਂ ਕੱਲ੍ਹ ਸਮਾਪਤ ਹੋ ਰਿਹਾ ਆ। ਤੇ ਇੱਕ ਮਾੜੀ ਗੱਲ ਇਹ ਹੋਈ ਆ ਕਿ ਜ਼ੋਰ ਪਾਇਆ ਜਾ ਰਿਹਾ ਸੀ ਪੰਜਾਬ ਵਿੱਚ ਕਿਸਾਨਾਂ ਵੱਲੋਂ ਵੀ ਵੀ ਇੱਕ ਵਿਧਾਨ ਸਭਾ ਦਾ ਸੈਸ਼ਨ ਅਰਜੈਂਟ ਬੁਲਾ ਕੇ ਉੱਥੇ ਡਿਸਕਸ ਕਰਕੇ ਇਹਨੂੰ ਵਿਧਾਨ ਸਭਾ ਦੇ ਵਿੱਚੋਂ ਹੀ ਰੱਦ ਕਰਕੇ ਡਰਾਫਟ ਨੂੰ ਸਰਬਸੰਮਤੀ ਨਾਲ ਭੇਜੋ। ਤੇ ਵਿਧਾਨ ਸਭਾ ਦਾ ਸੈਸ਼ਨ ਤਾਂ ਹੁਣ ਬੁਲਾਉਣੀ ਬਹੁਤ ਦੂਰ ਦੀ ਗੱਲ ਹੋ ਗਈ ਆ, ਕਿਉਂਕਿ ਪੰਜਾਬ ਸਰਕਾਰ ਜਿਹੜੀ ਆ ਦਿੱਲੀ ਦੀਆਂ ਉੱਥੋਂ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਰੁੱਝ ਗਈ ਆ ਤੇ ਮੰਤਰੀ ਤੇ ਵਿਧਾਇਕ ਜਿਹੜੇ ਆ ਉਹ ਸਾਰੇ ਉਧਰ ਨੂੰ ਕੂਚ ਕਰ ਚੁੱਕੇ ਆ। ਬਿਲਕੁਲ ਹੀ ਪੰਜਾਬ ਦਾ ਕਿਸਾਨ ਇਸ ਲਈ ਸੰਘਰਸ਼ 'ਚ ਪਿਆ ਆ ਤੇ ਪੰਜਾਬ ਸਰਕਾਰ ਜਿਹੜੀ ਆ, ਦਿੱਲੀ ਸਰਕਾਰ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਸਿਰ ਦੇ ਉੱਤੇ ਇਲੈਕਸ਼ਨਾਂ ਜਿਹੜੀਆਂ ਉੱਥੇ ਲੜ ਰਹੀ ਆ, ਕਿਉਂਕਿ ਦਿੱਲੀ ਦੇ ਵਿੱਚ ਜੋ ਉਹਨਾਂ ਦੀ ਕਾਰਗੁਜ਼ਾਰੀ ਆ ਉਹਨੂੰ ਭਾਜਪਾ ਨੇ ਲੈ ਕੇ ਉਹਨਾਂ ਨੂੰ ਬਹੁਤ ਵਖਤ ਪਾਇਆ ਹੋਇਆ ਆ। ਹੁਣ ਰਹਿ ਗਈ ਗੱਲ ਜਿਹੜੀ ਕਿਸਾਨ ਉਹਨਾਂ ਦੀ ਜਿਹੜੀ ਅੱਜ ਮਹਾਂ ਪੰਚਾਇਤ ਹੋ ਰਹੀ ਆ ਮੋਗੇ ਦੇ ਵਿੱਚ, ਉੱਥੋਂ ਕਿਸਾਨਾਂ ਦੇ ਰਾਜੇਵਾਲ ਤੇ ਹੋਰ ਕਿਸਾਨਾਂ ਦੇ ਬਿਆਨ ਆਏ ਆ ਕਿ ਠੀਕ ਆ, ਦਿੱਲੀ ਦੇ ਅੰਦੋਲਨ ਦੇ ਵਿੱਚ ਸਾਡੇ 'ਚ ਬਹੁਤ ਤਲਖੀਆਂ ਸਨ, ਕਿਉਂਕਿ ਸਾਡੀ ਇੱਕ ਸਟੇਜ ਨਹੀਂ ਸੀ ਲੱਗੀ ਤੇ ਜਦੋਂ ਅਸੀਂ ਮਾਰਚ ਕੀਤਾ ਸੀ ਉੱਥੇ ਟਰੈਕਟਰ ਮਾਰਚ ਦਿੱਲੀ ਦੇ ਵਿੱਚ, ਤੇ ਜਿਹੜੇ ਦੂਸਰੇ ਸਾਡੀ ਸਟੇਜ ਦੇ ਨਾਲ ਸਾਡੀ ਸਾਂਝੀ ਨਹੀਂ ਕੀਤੀ ਸੀ ਇਹਨਾਂ ਨੇ, dallewal ਤੇ ਪੰਧੇਰ ਹੋਣਾਂ ਨੇ, ਉਹ ਉਸ ਵੇਲੇ ਲਾਲ ਕਿਲੇ ਵੱਲ ਨੂੰ ਚਲੇ ਗਏ ਸੀ, ਜਿੱਥੇ ਜਾ ਕੇ ਕਾਫੀ ਗੜਬੜ ਹੋਈ, ਹਿੰਸਾ ਹੋਈ ਤੇ ਸਾਰੇ ਅੰਦੋਲਨ ਨੂੰ ਉਦੋਂ ਠੇਸ ਲੱਗੀ ਸੀ। ਇਹ ਇਸੇ ਕਰਕੇ ਉਹ ਉਹ ਜਿਹੜੇ ਆ ਅਸਲ ਦੇ ਵਿੱਚ ਜਿਹੜੇ ਆ ਹੁਣ ਇੱਥੇ ਵੀ ਇਹਨਾਂ ਨਾਲ ਨਹੀਂ ਤੁਰ ਰਹੇ, ਦਿੱਲੀ ਜਾਣ ਨੂੰ ਵੀ ਨਾਲ ਤਿਆਰ ਨਹੀਂ ਹੋਏ। ਮਰਨ ਵਰਤ ਦੇ ਤਾਂ ਉਹ ਬਿਲਕੁਲ ਹੀ ਹੱਕ ਦੇ ਵਿੱਚ ਨਹੀਂ ਹੈਗੇ ਕਿ ਇਹ ਰਸਤਾ ਹੀ ਗਲਤ ਆ। ਤੇ ਇਹ ਇੱਕ ਤਰ੍ਹਾਂ ਦੇ ਮਤਭੇਦ ਆ। ਤੇ ਤੀਸਰਾ ਇਹ ਆ ਕਿ ਕੀ ਕਹਿੰਦੇ ਹੁਣ ਉਹ ਨੌ ਮਹੀਨਿਆਂ ਦੇ ਅੰਦੋਲਨ ਛੇੜ ਕੇ ਬੈਠੇ ਆ, ਅਸੀਂ ਹੁਣ ਉੱਥੇ ਜਾ ਕੇ ਜਿੱਦਾਂ ਆਮ ਕਿਸਾਨ ਜਾ ਕੇ ਬੈਠੇ ਅਸੀਂ ਉਹਨਾਂ ਵਿੱਚ ਉੱਦਾਂ ਜਾ ਕੇ ਬੈਠੀਏ, ਸਾਡਾ ਤਾਂ ਉੱਥੇ ਰੋਲ ਹੀ ਕੋਈ ਨਹੀਂ ਹੋਏਗਾ। ਤੇ ਇੱਥੋਂ ਤੱਕ ਵੀ ਜਿਹੜਾ ਆ ਕਿਸਾਨ ਆਗੂ ਜਿਹੜਾ ਉਹਨਾਂ ਦਾ ਰੁਲਦੂ ਸਿੰਘ ਆ, ਉਹਨੇ ਪਿੱਛੇ ਕੁਝ ਦਿਨ ਪਹਿਲਾਂ ਕਿਹਾ ਸੀ ਵੀ ਜਦੋਂ ਇਹ khanauri ਵਾਲਾ ਅੰਦੋਲਨ ਸਮਾਪਤ ਹੋ ਗਿਆ ਉਸ ਤੋਂ ਬਾਅਦ ਸਾਡੇ ਵਿੱਚ ਏਕਤਾ ਹੋ ਜਾਊਗੀ। ਕਿ ਇਹ dallewal ਨੂੰ ਏਕਤਾ ਦੇ ਰਾਹ ਦੇ ਵਿੱਚ ਰੋੜਾ ਮੰਨ ਰਹੇ ਆ? ਇਸ ਇਸ ਤਰ੍ਹਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਆ ਇਹ ਚੱਲ ਰਹੀਆਂ ਭਾਵਨਾਵਾਂ। ਪਰ ਅੱਜ ਉੱਥੇ ਜਿਹੜਾ ਮੋਗੇ ਕਿਸਾਨ ਮਹਾਪੰਚਾਇਤ ਆ, ਉੱਥੋਂ ਐਲਾਨ ਕੀਤਾ ਗਿਆ ਕਿ ਉਹ ਉਹਨਾਂ ਨੂੰ ਦੁੱਖ ਆ dallewal ਦੀ ਸਿਹਤ ਖਰਾਬ ਹੋਣ ਦੇ ਉੱਤੇ, ਤੇ ਉਹ ਉਹਨਾਂ ਦੇ ਜਿਹੜੀ ਉੱਥੇ ਐਜੀਟੇਸ਼ਨ ਚੱਲ ਰਹੀ ਆ ਉਹਦਾ ਸਮਰਥਨ ਕਰਦੇ ਆ। ਹੁਣ ਥੋੜ੍ਹਾ ਜਿਹਾ ਸੁਰ ਨਰਮ ਪਈ ਆ ਜਿਹੜੀ ਉਹਨਾਂ ਦੇ ਵਿਰੁੱਧ ਚੱਲ ਰਹੀ ਸੀ ਪਹਿਲਾਂ ਕਿ ਇਹਨਾਂ ਨੇ ਗਲਤ ਰਸਤਾ ਫੜਿਆ ਆ।
ਹੁਣ ਸਵਾਲ ਤਾਂ ਇਹੀ ਆ ਕਿ ਕੀ dallewal ਦੀ ਜਾਨ ਬਚਾਈ ਜਾ ਸਕਦੀ ਆ? ਇਸ ਵੇਲੇ ਤਾਂ ਬਹੁਤ ਮੁਸ਼ਕਲ ਲੱਗ ਰਿਹਾ ਆ, ਕਿਉਂਕਿ ਗੱਲ ਤਾਂ ਇਹ ਆ ਕਿ ਕੇਂਦਰ ਸਰਕਾਰ ਜਿਹੜੀ ਆ ਉਹ ਹੁੰਗਾਰਾ ਹੀ ਨਹੀਂ ਭਰ ਰਹੀ ਗੱਲਬਾਤ ਸ਼ੁਰੂ ਕਰਨ ਦੇ ਲਈ। ਚੁੱਪ ਬੈਠੇ ਆ, ਟੀਵੀ ਚੈਨਲਾਂ ਤੇ ਆ ਕੇ ਬੋਲੀ ਜਾ ਰਹੇ ਆ, ਉਹ ਐਂ ਕਰਤਾ ਫਲਾਨੇ ਨੇ, ਐਂ ਕਰਤਾ ਉਸਨੇ, ਐਂ ਕਰ ਦਿੱਤਾ, ਕਿਸਾਨ ਆਗੂ ਜਿਹੜੇ ਆ ਗੁੰਮਰਾਹ ਕਰ ਰਹੇ ਆ ਕਿਸਾਨਾਂ ਨੂੰ, ਇਹ ਕਰ ਰਹੇ ਆ, ਉਹ ਕਰ ਰਹੇ ਆ। ਭਾਜਪਾ ਦੇ ਬੁਲਾਰਿਆਂ ਤੋਂ ਤਾਂ ਆਪਾਂ ਆਸ ਵੀ ਨਹੀਂ ਕਰ ਸਕਦੇ ਕਿ ਉਹ ਕਿਸਾਨਾਂ ਦੀ ਜਿਹੜੀ ਆ ਪੰਜਾਬ ਦਿਆਂ ਦੀ ਗੱਲ ਕਰਨਗੇ, ਕਿਉਂਕਿ ਉਹਨਾਂ 'ਚ ਹਿੰਮਤ ਹੀ ਨਹੀਂ ਹੈ ਕਿ ਉਹ ਕੇਂਦਰ ਸਰਕਾਰ ਦੀ ਜਿਹੜੀ ਉੱਥੇ ਮੋਦੀ ਸਰਕਾਰ ਆ ਉਹਨੂੰ ਸਮਝਾ ਸਕਣ ਕਿ ਤੁਸੀਂ ਜੇ ਕਾਨੂੰਨ ਬਣਾਉਣੇ ਆ ਤੇ ਘੱਟੋ ਘੱਟ ਸਾਡਾ ਪੰਜਾਬ ਹਰਿਆਣਾ ਤਾਂ ਬਾਹਰ ਕੱਢ ਦਿਓ। ਇੱਥੇ ਬਹੁਤ ਮਜ਼ਬੂਤ ਮੰਡੀ ਸਿਸਟਮ ਆ, ਕੋਈ ਤਕਲੀਫ ਨਹੀਂ ਕਿਸਾਨਾਂ ਨੂੰ, ਬੜੀਆਂ ਸੋਹਣੀਆਂ ਇੱਕ ਦੋ ਫਸਲਾਂ ਵਿਕੀ ਜਾ ਰਹੀਆਂ ਆ, ਬਾਕੀ ਹੋਰ ਕੋ ਜਿਹੜਾ ਹੈਗਾ ਆ ਉਹ ਉਹਨੂੰ ਇੰਪਰੂਵ ਕੀਤਾ ਜਾ ਸਕਦਾ ਆ। ਪਰ ਉਹ ਤਾਂ ਜਿਹੜਾ ਆ ਡਰਾਫਟ ਜਿਹੜਾ ਲੈ ਕੇ ਆਏ ਆ, ਉਹਨਾਂ ਨੂੰ ਸਾਰੇ ਭਾਜਪਾ ਵਾਲਿਆਂ ਨੂੰ ਯਕੀਨ ਆ ਕਿ ਇਹ ਜਿਹੜਾ ਆ ਜੇ ਪੰਜਾਬ ਵਾਲੇ ਨਹੀਂ ਵੀ ਪਾਸ ਕਰਨਗੇ ਤਾਂ ਦੇਸ਼ ਦੇ ਹੋਰ ਬਹੁਤ ਸਾਰੇ ਰਾਜਾਂ ਕੋਲੋਂ ਕਰਵਾ ਲਿਆ ਜਾਏਗਾ ਤੇ ਬਹੁ ਗਿਣਤੀ ਰਾਜਾਂ ਵੱਲੋਂ ਪਾਸ ਹੋਣ ਤੋਂ ਬਾਅਦ ਇਹਨੂੰ ਕਾਨੂੰਨ ਬਣਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਇਸ ਤਰ੍ਹਾਂ ਦਾ ਇਸ ਲਈ ਮਾਹੌਲ ਚੱਲ ਰਿਹਾ ਆ। ਸਭ ਤੋਂ ਜ਼ਰੂਰੀ ਆ ਰਾਜੇਵਾਲ ਦੀ ਜਾਨ ਬਚਾਉਣਾ। ਉਸ ਤੋਂ ਅੱਗੇ ਬਹੁਤ ਜ਼ਰੂਰੀ ਆ ਕਿ ਕੇਂਦਰ ਸਰਕਾਰ ਜਿਹੜੀ ਆ ਕਿਸਾਨਾਂ ਨਾਲ ਗੱਲਬਾਤ ਦੀ ਟੇਬਲ ਤੇ ਆਏ। ਅੰਦੋਲਨ ਜਿਹੜਾ ਆ ਉਹ ਇਸ ਤਰ੍ਹਾਂ ਜਿਹੜਾ ਇੱਕ ਮੋਰਚੇ ਲਾ ਕੇ ਬੈਠੇ ਹੋਏ ਕਿਸਾਨ ਇਹ ਨਾ ਚੱਲੇ, ਕਿਉਂਕਿ ਉਦੋਂ ਵੀ ਜਦੋਂ ਦਿੱਲੀ ਵਾਲਾ ਅੰਦੋਲਨ ਸੀ, ਕਿਸਾਨਾਂ ਨੇ ਬਹੁਤ ਤਰ੍ਹਾਂ ਦੇ ਖਰਾਬ ਮੌਸਮ ਦੇ ਵਿੱਚ, ਅੱਤ ਦੀ ਸਰਦੀ ਦੇ ਵਿੱਚ ਕਸ਼ਟ ਝੱਲੇ ਸੀ। ਹੁਣ ਫਿਰ ਉਹ ਬੈਠੇ ਮੋਰਚਿਆਂ ਦੇ ਵਿੱਚ ਕਸ਼ਟ ਝੱਲ ਰਹੇ ਆ। ਕੀ ਪੰਜਾਬ ਦਾ ਕਿਸਾਨ ਖੇਤਾਂ 'ਚ ਹੋਣਾ ਚਾਹੀਦਾ ਆ ਜਾਂ ਫਿਰ ਇਸ ਤਰ੍ਹਾਂ ਤੰਬੂ ਲਾ ਕੇ ਬੈਠਾ ਠੰਡ ਦੇ ਵਿੱਚ ਮਰ ਰਿਹਾ ਹੋਣਾ ਚਾਹੀਦਾ ਆ? ਸਰਕਾਰ, ਕੇਂਦਰ ਸਰਕਾਰ ਤਾਂ ਮਾਈ ਬਾਪ ਹੁੰਦੀ ਆ ਦੇਸ਼ ਦੀ, ਉਹਦੀ ਜ਼ਿੰਮੇਵਾਰੀ ਵੀ ਆ ਕਿ ਕਿਉਂਕਿ ਸਾਰਾ ਦੇਸ਼ ਇੱਕ ਮੁੱਠ ਆ ਕਿ ਉਹਦੀ ਇਹ ਜੇ ਇੱਕ ਸਾਈਡ ਤੇ ਦੇਸ਼ ਦੇ ਕਿਤੇ ਕੋਈ ਦੁੱਖ ਤਕਲੀਫ ਆ ਤਾਂ ਉਹਨੂੰ ਤਾਂ ਸੁਣੇ। ਬੈਠ ਕੇ ਹੁਣ ਤਾਂ ਸੁਣਨ ਨੂੰ ਵੀ ਤਿਆਰ ਨਹੀਂ ਉਹ। ਕਿਹਦਾ ਦੋਸ਼ ਕੱਢੀਏ? ਹੁਣ ਤਾਂ ਸਾਨੂੰ ਆਪ ਹੀ ਸਾਰੇ ਪੰਜਾਬ ਵਾਲਿਆਂ ਨੂੰ, ਕਿਸਾਨਾਂ ਨੂੰ ਖਾਸ ਕਰਕੇ ਇਹ ਹੁਣ ਸਮਝ ਲੈਣਾ ਚਾਹੀਦਾ ਆ ਕਿ ਇਸ ਅੰਦੋਲਨ ਦੀ ਜਿਹੜੀ ਰੂਪ ਰੇਖਾ ਆ ਉਹਨੂੰ ਥੋੜ੍ਹਾ ਜਿਹਾ ਬਦਲੀਏ, ਆਪਣਾ ਨੁਕਸਾਨ ਕਰਾਉਣ ਤੋਂ ਬਚੀਏ ਤੇ ਤਾਕਤ ਜਿਹੜੀ ਆ ਉਹ ਸਾਰੇ ਸੰਗਠਨਾਂ ਦੀ ਇੱਕ ਜਗ੍ਹਾ ਇਕੱਠੀ ਕਰਕੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਆਪਣੇ ਪਿੱਛੇ ਤੋਰ ਕੇ ਇੱਕ ਵੱਡੀ ਤਾਕਤ ਬਣ ਕੇ ਇਸ ਪਾਸਿਓਂ ਕੇਂਦਰ ਦੇ ਨਾਲ ਟਕਰਾਉਣ ਵਾਲੀ ਗੱਲ ਦੇ ਉੱਤੇ ਗੱਲ ਆ ਜਾਏਗੀ ਜੇ ਗੱਲਬਾਤ ਨਾ ਸ਼ੁਰੂ ਹੋਈ। ਪਰ ਇੱਕ ਮੁੱਠ ਹੋਣਾ ਬਹੁਤ ਜ਼ਰੂਰੀ ਆ। ਪੰਜਾਬ ਦਾ ਤੇ ਕਿਸਾਨਾਂ ਦਾ ਹੋਰ ਨੁਕਸਾਨ ਨਹੀਂ ਹੋਣਾ ਚਾਹੀਦਾ। ਰਣਨੀਤੀ ਇੱਕੋ ਹੀ ਬਣਨੀ ਚਾਹੀਦੀ ਆ ਸਾਂਝੀ, ਤੇ ਜੋਸ਼ ਫੇਰ ਹੀ ਜਿਹੜਾ ਆ ਉਹ ਕਿਸੇ ਸਾਨੂੰ ਸਿੱਟੇ ਤੇ ਲਿਜਾ ਸਕੇਗਾ। ਅੱਜ ਇੰਨਾ ਹੀ, ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ। ਜੇ ਵੀਡੀਓ ਠੀਕ ਲੱਗਦੀਆਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।